ਪਿੰਡ ਦੀ ਮਿੱਟੀ ਦੀ ਖੁਸ਼ਬੂ ਹੋਵੇ ਜਾਂ ਸ਼ਹਿਰ ਦੀ ਚਮਕਦਾਰ ਰੋਸ਼ਨੀ, ਸਫ਼ਰ ਕਿਹੜੀ ਵਿੱਚ ਵੱਧ ਹੈ, ਕਿਹੜੀ ਜ਼ਿੰਦਗੀ ਵਿੱਚ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕਾਲ ਜੀ ਸਾਰਿਆਂ ਨੂੰ।
ਤੁਹਾਡਾ ਸਵਾਗਤ ਕਰਦੇ ਹਾਂ ਆਪਣੇ podcast zindagi de rang ਵਿੱਚ। ਤੇ ਅੱਜ ਅਸੀਂ ਤੁਹਾਡੇ ਵਾਸਤੇ ਬਹੁਤ ਹੀ ਵਧੀਆ ਟੌਪਿਕ ਲੈ ਕੇ ਆਏ ਹਾਂ। ਸਾਡਾ ਅੱਜ ਦਾ ਟੌਪਿਕ ਆ ਪਿੰਡਾਂ ਤੇ ਸ਼ਹਿਰਾਂ ਦੀ ਜ਼ਿੰਦਗੀ ਬਾਰੇ। ਆਪਾਂ ਇਹ ਦੇਖਣਾ ਕਿ ਪਿੰਡਾਂ ਦੀ ਜ਼ਿੰਦਗੀ ਵਧੀਆ ਆ ਜਾਂ ਸ਼ਹਿਰਾਂ ਦੀ ਚਮਕਦਾਰ ਰੋਸ਼ਨੀ ਭਰੀ ਜ਼ਿੰਦਗੀ ਵਧੀਆ ਆ। ਅੱਜ ਇਸ ਟੌਪਿਕ ਤੇ ਆਪਾਂ ਖੁੱਲ੍ਹ ਕੇ ਗੱਲਬਾਤ ਕਰਦੇ ਹਾਂ ਜੀ।
ਹਾਂਜੀ, ਸ਼ਹਿਰਾਂ ਦੀ ਜ਼ਿੰਦਗੀ ਬਾਰੇ ਜੇ ਸੋਚਿਆ ਜਾਵੇ ਤਾਂ ਸ਼ਹਿਰਾਂ ਦੇ ਵਿੱਚ ਸਹੂਲਤਾਂ ਵੱਧ ਨੇ, ਹੌਸਪੀਟਲ ਨੇੜੇ ਨੇ, ਸਕੂਲ ਵੱਡੇ ਵੱਡੇ ਨੇ, ਤੇ ਇਸ ਤੋਂ ਇਲਾਵਾ ਬਾਕੀ ਸਾਰੀਆਂ ਸਹੂਲਤਾਂ ਜਿਵੇਂ ਕਿ ਕੋਰਟਾਂ ਜਾਂ ਕੋਈ ਵੀ ਇਸ ਤਰ੍ਹਾਂ ਦੀਆਂ ਚੀਜ਼ਾਂ ਜਾਂ ਜੋ ਚੀਜ਼ਾਂ ਆਪਾਂ ਪਿੰਡ ਤੋਂ ਲੈਣ ਜਾਂਦੇ ਹਾਂ ਤਾਂ ਸ਼ਹਿਰ ਵਿੱਚ ਉਪਲਬਧ ਹੁੰਦੀਆਂ ਨੇ, ਆਪਾਂ ਉੱਥੋਂ ਹੀ ਲੈ ਆਉਂਦੇ ਹਾਂ।
ਹਾਂਜੀ। ਹਾਂਜੀ। ਜੀ। ਹਾਂਜੀ। ਜੀ। ਹਾਂਜੀ।
ਤੇ ਇਸ ਤੋਂ ਇਲਾਵਾ ਆਪਾਂ ਹਰ ਇੱਕ ਚੀਜ਼ ਆ ਜੋ ਵੀ ਆਪਾਂ ਨੂੰ ਰਾਤ ਜਾਂ ਦਿਨ ਦੇ ਵਿੱਚ ਜੋ ਵੀ ਸਹੂਲਤ ਆਪਾਂ ਨੂੰ ਮਿਲ ਸਕਦੀ ਆ।
ਜੀ।
ਹੂੰ
ਤੇ ਪਿੰਡਾਂ ਦਾ ਇਹ ਆ, ਜਿੱਦਾਂ ਪਿੰਡਾਂ ਦੇ ਮਾਹੌਲ, ਆਪਣੇ ਜਿਹੜੇ ਪਹਿਲੇ ਮਾਹੌਲ ਸੀ ਪਿੰਡਾਂ ਦੇ, ਆਪਣੇ ਜਨਮ ਲੈਣ ਤੋਂ ਪਹਿਲਾਂ ਵੀ ਆਪਣੇ ਬਾਬੇ ਦਾਦੇ ਜਿਹੜੇ ਸੀਗੇ, ਉਹਨਾਂ ਨੇ ਜਿਹੜੇ ਮਾਣੇ ਆ ਉਹ ਤਾਂ ਬਾਹਲੇ ਹੀ ਵਧੀਆ ਸੀਗੇ, ਪਰ ਜਿਹੜੇ ਆਪਾਂ ਮਾਣੇ ਆ ਉਹ ਵੀ ਬਹੁਤ ਵਧੀਆ ਸੀਗੇ।
ਹੂੰ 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 ਹੂੰ
ਪਿੰਡਾਂ ਦੀ ਜਿਹੜੀ ਲਾਈਫ ਆ ਉਹ ਬਹੁਤ ਸੋਹਣੀ ਲੱਗਦੀ ਸੀ ਆਪਾਂ ਨੂੰ। ਪਿੰਡਾਂ ਦੇ ਵਿੱਚ ਖੁੱਲ੍ਹਾ ਮਾਹੌਲ ਸੀਗਾ, ਖੁੱਲ੍ਹੇ ਡੁੱਲੇ ਘਰ ਹੁੰਦੇ ਸੀਗੇ ਉਦੋਂ, ਤੇ ਕੋਈ ਇੱਦਾਂ ਦਾ ਹੈ ਨਹੀਂ ਸੀ, ਤੜਕ ਭੜਕ ਦੀ ਜ਼ਿੰਦਗੀ ਦਾ ਪਤਾ ਹੀ ਨਹੀਂ ਸੀ ਉਹਨਾਂ ਨੂੰ।
ਹੂੰ ਹੂੰ
ਲੋਕ ਇੰਨੇ ਸਿੰਪਲ ਸੀ, ਇੰਨੇ ਸਾਦੇ ਸੀ, ਸੋਬਰ ਸੀਗੇ, ਉਹਨਾਂ ਨੂੰ ਜਾਣੀ ਕਿ ਕੋਈ ਬਲ ਫਰੇਬ ਉਹਨਾਂ ਨੂੰ ਆਉਂਦਾ ਹੀ ਨਹੀਂ ਸੀਗਾ।
ਹੂੰ ਹੂੰ।
ਤੇ ਇਸ ਪੱਖੋਂ ਆਪਾਂ ਜੇ ਗੱਲ ਕਰੀਏ ਤਾਂ ਪਿੰਡਾਂ ਦੀ ਜ਼ਿੰਦਗੀ ਬਹੁਤ ਵਧੀਆ ਸੀਗੀ ਉਹ।
ਪਰ ਸ਼ਹਿਰਾਂ ਦੀ ਜ਼ਿੰਦਗੀ ਜਿਹੜੀ ਹੈਗੀ ਆ ਉਹਦੇ ਵਿੱਚ ਜਿਵੇਂ ਆਪਾਂ ਕਹਿ ਦਿੰਦੇ ਹਾਂ, ਜਦੋਂ ਪਿੰਡਾਂ ਵਿੱਚ ਇਸ ਤਰ੍ਹਾਂ ਦੀਆਂ ਸਹੂਲਤਾਂ ਜਿਵੇਂ ਪੜ੍ਹਨ ਲਿਖਣ ਦੀਆਂ ਜਾਂ ਕਿਸ ਤਰ੍ਹਾਂ ਦੀਆਂ ਸਹੂਲਤਾਂ ਨਹੀਂ ਮਿਲਦੀਆਂ ਤਾਂ ਲੋਕ ਆਮ ਤੌਰ 'ਤੇ ਸ਼ਹਿਰ ਚਲੇ ਜਾਂਦੇ ਨੇ।
ਹਾਂਜੀ। ਹਾਂਜੀ। ਹਾਂਜੀ।
ਇਹਦਾ ਮਤਲਬ ਇਹੀ ਹੋਇਆ ਕਿ ਉੱਥੇ ਆਪਣੇ ਮਤਲਬ ਕਿ ਲਾਈਫ ਨੂੰ ਮਤਲਬ ਕਿ ਸੈੱਟ ਕਰਨ ਦੇ ਵੱਧ ਮੌਕੇ ਮਿਲਦੇ ਆ।
ਸੈੱਟ ਕਰਦੇ। ਹਾਂਜੀ। ਹਾਂਜੀ।
ਤੇ ਉੱਥੇ ਇਉਂ ਹੁੰਦਾ ਆਪਾਂ ਨੂੰ ਚੀਜ਼ਾਂ ਦੀ ਤਾਂ ਚਲੋ ਗੱਲ ਛੱਡੋ ਵੀ ਆਪਾਂ ਨੂੰ ਮੌਕੇ 'ਤੇ ਮਿਲ ਜਾਂਦੀਆਂ ਨੇ, ਪਰ ਉੱਥੇ ਆਪਣੇ ਬੱਚੇ ਆ ਜਿਹੜੇ ਉਹ ਵੀ ਥੋੜ੍ਹੇ ਜਿਹੇ ਨਾ ਮਤਲਬ ਵੀ ਉਹ ਸੂਝਵਾਨ ਹੋ ਜਾਂਦੇ ਨੇ, ਕਿਉਂਕਿ ਉੱਥੇ ਦਾ ਮਾਹੌਲ ਹੀ ਇਹੋ ਜਿਹਾ ਹੁੰਦਾ ਵੀ ਬੱਚਿਆਂ ਨੂੰ ਡਿਸਿਪਲਨ ਜਾਂ ਹੋਰ ਤਰ੍ਹਾਂ ਦੀਆਂ ਸਹੂਲਤਾਂ ਜਦੋਂ ਮਿਲਦੀਆਂ ਨੇ ਤਾਂ ਉਹ ਬੱਚੇ ਇਸ ਤਰ੍ਹਾਂ ਦੇ ਹੀ ਬਣ ਜਾਂਦੇ ਨੇ।
ਹਾਂਜੀ। ਜੀ। ਹਾਂਜੀ।
ਪਰ ਪਿੰਡਾਂ ਦੇ ਵਿੱਚ ਮੈਨੂੰ ਲੱਗਦਾ ਨਹੀਂ ਹੈਗਾ ਵੀ ਇਸ ਤਰ੍ਹਾਂ ਹੋਵੇ।
ਜੀ। ਜੀ, ਪਿੰਡਾਂ ਦੇ ਵਿੱਚ ਇੱਦਾਂ ਆ, ਆਪਣਾ ਜਿਹੜਾ ਪਿੰਡਾਂ ਦਾ ਮਾਹੌਲ, ਪਹਿਲਾ ਮਾਹੌਲ ਸੀ, ਆਪਾਂ ਉਸ ਮਾਹੌਲ ਦੀ ਗੱਲ ਕਰਦੇ ਹਾਂ, ਉਹ ਮਾਹੌਲ ਬਹੁਤ ਵਧੀਆ ਸੀਗਾ।
ਹੂੰ ਹੂੰ
ਉਹਦੇ ਵਿੱਚ ਜਿੱਦਾਂ ਲੋਕ ਇੱਕ ਦੁੱਖ ਸੁੱਖ ਦੇ ਵਿੱਚ ਨਾ ਇੱਕ ਦੂਸਰੇ ਦੇ ਸਾਂਝੀ ਬਣਦੇ ਸੀਗੇ।
ਹੂੰ ਹੂੰ
ਕੋਈ ਕਿਸੇ ਨੂੰ ਦੁੱਖ ਤਕਲੀਫ ਹੁੰਦੀ ਸੀਗੀ ਤਾਂ ਉਹ ਭੱਜ ਕੇ ਆਉਂਦੇ ਸੀਗੇ।
ਇਕੱਠੇ ਹੋ ਜਾਂਦੇ ਸੀ।
ਤੇ ਹੁਣ ਵੀ ਕਈਆਂ ਦਾ ਹਜੇ ਵੀ ਹੈਗਾ ਹੀ ਆ ਇਹ ਸੁਭਾਅ ਜਿੱਦਾਂ ਵੀ ਕਈ ਦੁੱਖ ਤਕਲੀਫ ਆਉਂਦੀ, ਆਪਾਂ ਇੱਕ ਦੂਸਰੇ ਕੋਲ ਭੱਜ ਕੇ ਜਾਂਦੇ ਹਾਂ।
ਹੂੰ ਹੂੰ। ਹੂੰ
ਪਿੰਡਾਂ ਦੇ ਵਿੱਚ ਖੁੱਲ੍ਹੇ ਖੁੱਲ੍ਹੇ ਘਰ ਹੁੰਦੇ ਸੀਗੇ, ਖੁੱਲ੍ਹੇ ਵਿਹੜੇ ਹੁੰਦੇ ਸੀਗੇ, ਕੋਈ ਕੋਈ ਲੋਕ ਨਹੀਂ ਸੀ ਲਾਉਂਦਾ ਹੁੰਦਾ, ਬਸ ਗੇਟ ਦਾ ਜਿੰਦਾ ਖੁੱਲ੍ਹਾ ਹੀ ਰਹਿਣਾ, ਹਰ ਵੇਲੇ ਲੋਕ ਖੁੱਲ੍ਹਾ ਰਹਿਣਾ, ਜਿਹੜਾ ਮਰਜ਼ੀ ਆ ਗਿਆ, ਜਿਹੜਾ ਮਰਜ਼ੀ ਚਲੇ ਗਿਆ।
ਹੂੰ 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 ਹੂੰ।
ਵੀ ਉਹ ਮਾਹੌਲ ਜਿਹੜੇ ਪਹਿਲਾਂ ਵਾਲੇ ਉਹ ਬਾਹਲੇ ਵਧੀਆ ਸੀਗੇ।
ਪਰ ਜਿਹੜੇ ਸ਼ਹਿਰ ਨੇ, ਸ਼ਹਿਰਾਂ ਦੇ ਵਿੱਚ ਬਾਕੀ ਸਹੂਲਤਾਂ ਵੱਧ ਨੇ ਨਾ, ਜਿਵੇਂ ਕਿ ਹਰ ਪਿੰਡਾਂ ਦੇ ਵਿੱਚ ਤਾਂ ਹੁਣ ਦੇਖੋ ਬੱਸਾਂ ਵੀ ਕੋਈ ਕੋਈ ਆਉਂਦੀਆਂ ਨੇ, ਕਈ ਵਾਰ ਆਉਂਦੀਆਂ ਨਹੀਂ ਹੈਗੀਆਂ ਜਾਂ ਮਿਸ ਹੋ ਜਾਂਦੀਆਂ ਨੇ ਜਾਂ ਇਸ ਤਰ੍ਹਾਂ ਹੋ ਜਾਂਦਾ ਵਾ। ਪਰ ਸ਼ਹਿਰਾਂ ਦੇ ਵਿੱਚ ਇਹ ਚੀਜ਼ ਨਹੀਂ ਹੈਗੀ।
ਹੂੰ।
ਸ਼ਹਿਰਾਂ ਦੇ ਵਿੱਚ ਹਰ ਇੱਕ ਚੀਜ਼, ਮਤਲਬ ਕਿ ਜਿੱਥੇ ਜਾਣਾ, ਕੰਮ 'ਤੇ ਜਾਣਾ, ਉਹ ਵੀ ਸੌਖਾ ਆ।
ਹਾਂਜੀ। ਹੂੰ।
ਅਤੇ ਜੇ ਆਪਾਂ ਨੂੰ ਕਿਸੇ ਤਰ੍ਹਾਂ ਦੀ ਬੱਸ, ਟੈਕਸੀ ਜਾਂ ਹੋਰ ਸਹੂਲਤ, ਉਹ ਵੀ ਆਪਾਂ ਨੂੰ ਵੱਧ ਮਿਲਦੀਆਂ ਨੇ।
ਹਾਂਜੀ।
ਅਤੇ ਜਿਹੜੀ ਆਹ ਮਤਲਬ ਕਿ ਡਾਕਟਰੀ ਸਹਾਇਤਾ, ਇਹ ਵੀ ਬਹੁਤ ਛੇਤੀ ਮਿਲਦੀ ਆ।
ਹੂੰ।
ਅਤੇ ਪਰ ਮੈਨੂੰ ਲੱਗਦਾ ਨਹੀਂ ਵੀ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਹਜੇ ਹੈ।
ਹਾਂਜੀ, ਇਹ ਤਾਂ ਹੈ। ਤੁਸੀਂ ਵੀ ਸ਼ਹਿਰਾਂ ਦਾ ਇਹ ਤਾਂ ਵੱਖਰਾ ਹੈਗਾ ਹੀ ਆ ਪਿੰਡਾਂ ਦੇ ਨਾਲੋਂ।
ਹਾਂਜੀ।
ਪਰ ਜਿੱਦਾਂ ਜੇ ਆਪਾਂ ਗੱਲ ਕਰੀਏ ਪੁਰਾਣੇ ਸਮਿਆਂ ਦੀ, ਆਪਾਂ ਜਿਹੜੇ ਮਤਲਬ ਜਿਹੜੇ ਅਸੀਂ ਦੇਖੇ ਆ 70-80 ਵਾਲੇ ਸਮੇਂ, 80 ਤੋਂ 90 ਤੱਕ ਦੇ ਜਿਹੜੇ ਦੇਖੇ ਆਪਾਂ, ਮਤਲਬ ਪਿੰਡਾਂ ਦਾ ਮਾਹੌਲ ਉਹ ਬਹੁਤ ਸੋਹਣਾ ਸੀਗਾ।
ਹੂੰ ਹੂੰ। ਹੂੰ ਹੂੰ ਹੂੰ।
ਜਿੱਦਾਂ ਕੋਈ ਵੀ ਇੱਦਾਂ ਦਾ ਉੱਥੇ ਹੈ ਨਹੀਂ ਸੀਗੀ ਵੀ ਤੇੜ ਮੇੜ ਨਹੀਂ ਸੀ ਹੁੰਦੀ ਲੋਕਾਂ ਦੇ ਵਿੱਚ।
ਹੂੰ ਹੂੰ ਹੂੰ
ਇਹ ਨਹੀਂ ਸੀ ਵੀ ਜੇ ਉਹਨੂੰ ਕੋਈ ਦੁੱਖ ਤਕਲੀਫ ਆ ਤੇ ਅਸੀਂ ਨਹੀਂ ਜਾਣਾ, ਇਹ ਉਹਨਾਂ ਦੇ ਘਰ ਦਾ ਹੀ ਮਸਲਾ ਆ, ਉਹ ਉਹਨਾਂ ਦੇ ਆਪੇ ਦੇਖਣਗੇ ਨਾ ਦੇਖਣਗੇ, ਹੈ ਨਾ।
ਹੂੰ ਹੂੰ। ਹੂੰ ਹੂੰ। ਹੂੰ ਹੂੰ।
ਤੇ ਖੁੱਲ੍ਹੇ ਵਿਹੜੇ ਹੁੰਦੇ ਸੀ, ਕੋਠਿਆਂ 'ਤੇ ਸੌਣਾ ਤੇ ਪੱਖੇ, ਉਦੋਂ ਪਹਿਲਾਂ ਤਾਂ ਪੱਖੇ ਵੀ ਨਹੀਂ ਸੀ ਹੁੰਦੇ।
ਹੂੰ ਹੂੰ। ਹਾਂ, ਪਹਿਲਾਂ ਨਹੀਂ ਸੀ।
ਕੋਠਿਆਂ 'ਤੇ ਸੌਣਾ ਤੇ ਖੁੱਲ੍ਹੀ ਹਵਾ ਦੇ ਵਿੱਚ, ਖੁੱਲ੍ਹੇ ਆਸਮਾਨ ਦੇ ਥੱਲੇ ਬੜਾ ਵਧੀਆ ਲੱਗਣਾ ਸਾਨੂੰ ਵੀ। ਅਸੀਂ ਆਪ ਖੁਦ ਸੌਂਦੇ ਰਹੇ ਹਾਂ।
ਹੂੰ ਹੂੰ।
ਇਹ ਸਾਰੇ ਜਿਹੜੇ ਦੋਸਤ ਮੇਰੇ 80-90 ਦੇ ਹੈਗੇ ਨੇ ਨਾ ਜੰਪਲ, ਉਹਨਾਂ ਨੂੰ ਸਾਰਿਆਂ ਨੂੰ ਪਤਾ ਹੋਣਾ ਆ ਤਕਰੀਬਨ, ਉਹ ਵੀ ਸੌਂਦੇ ਰਹੇ ਹੋਣੇ, ਕਿਉਂਕਿ ਉਸ ਸਮੇਂ ਇਨਵਰਟਰ ਵਗੈਰਾ ਵੀ ਘੱਟ ਹੁੰਦੇ ਸੀ ਲੋਕਾਂ ਕੋਲ।
ਹੂੰ ਹੂੰ।
ਤੇ ਉਹਨਾਂ ਨੇ ਵੀ ਇਹਨਾਂ ਚੀਜ਼ਾਂ ਦਾ ਆਨੰਦ ਮਾਣਿਆ ਹੋਊਗਾ ਜ਼ਰੂਰ।
ਹੂੰ ਹੂੰ।
ਹਾਂਜੀ। ਤੇ ਬਾਕੀ ਫਰਕ ਤਾਂ ਬਹੁਤ ਆ ਪਿੰਡਾਂ ਦੀ ਲਾਈਫ ਵਿੱਚ ਤੇ ਸ਼ਹਿਰਾਂ ਦੀ ਲਾਈਫ ਦੇ ਵਿੱਚ।
ਹਾਂਜੀ, ਪਿੰਡਾਂ ਦੇ ਵਿੱਚ ਤਾਂ ਚਲੋ ਇਸ ਤਰ੍ਹਾਂ ਹੁੰਦਾ ਬਈ ਕਈ ਵਾਰ ਤਾਂ ਲਾਈਟ ਚਲੀ ਜਾਂਦੀ ਤੇ ਵਾਪਸ ਆਉਂਦੀ ਨਹੀਂ, ਪਰ ਸ਼ਹਿਰਾਂ ਵਿੱਚ ਤਕਰੀਬਨ ਮੇਰੇ ਖਿਆਲ 'ਚ ਤਾਂ ਲਾਈਟ ਕਦੇ ਜਾਂਦੀ ਨਹੀਂ, ਜੇ ਜਾਂਦੀ ਹੈ ਤਾਂ ਬਹੁਤ ਥੋੜ੍ਹੇ ਸਮੇਂ ਲਈ ਜਾਂਦੀ ਹੈ।
ਹਾਂਜੀ। ਹਾਂਜੀ।
ਜਿਹੜੀ ਕਿ ਸਭ ਤੋਂ ਵੱਡੀ ਸਮੱਸਿਆ ਅੱਜ ਦੀ, ਕਿਉਂਕਿ ਸ਼ਹਿਰਾਂ ਦੇ ਵਿੱਚ ਲਾਈਟ, ਲੋਕ ਅੰਦਰ ਪੈਂਦੇ ਨੇ, ਇੱਥੋਂ ਏਸੀ ਵੀ ਹੈਗੇ ਨੇ, ਬਾਕੀ ਪੱਖੇ ਤਾਂ ਚਲੋ ਪੱਖੇ ਕੂਲਰ ਤਾਂ ਚੱਲਦੇ ਨੇ, ਬਾਕੀ ਲਾਈਟਾਂ ਦੇ ਨਾਲ ਸਾਰਾ ਮਾਹੌਲ ਹੀ ਇਸ ਤਰ੍ਹਾਂ ਦਾ ਬਣ ਜਾਂਦਾ।
ਹੂੰ ਹੂੰ।
ਅਤੇ ਪਰ ਪਿੰਡਾਂ ਦੇ ਵਿੱਚ ਹਜੇ ਵੀ ਇਸ ਤਰ੍ਹਾਂ ਦਾ ਹੈ ਕਿ ਜੇ ਕਿਧਰੇ ਲਾਈਟ ਚਲੀ ਗਈ ਤਾਂ ਆਈ ਨਹੀਂ ਹੈਗੀ, ਜਾਂ ਹੋਰ ਕੋਈ ਸਹੂਲਤਾਂ।
ਹੂੰ।
ਪਿੰਡਾਂ ਦੇ ਵਿੱਚ ਸਾਫ਼ ਪਾਣੀ ਦੀਆਂ ਸਹੂਲਤਾਂ ਵੀ ਘੱਟ ਨੇ, ਸ਼ਹਿਰਾਂ ਦੇ ਵਿੱਚ ਸਾਫ਼ ਪਾਣੀ ਦੀਆਂ ਸਹੂਲਤਾਂ ਬਹੁਤ ਨੇ। ਇਸ ਤਰ੍ਹਾਂ ਹੀ ਬਾਕੀ ਪੜ੍ਹਾਈ ਲਿਖਾਈ ਦੇ ਵੀ ਬਹੁਤ ਮੌਕੇ ਨੇ ਬੱਚਿਆਂ ਕੋਲ।
ਹਾਂਜੀ।
ਤੇ ਲੋਕਾਂ ਦੇ ਬੈਠਣੀ ਉੱਠਣੀ ਵੱਡੇ ਵੱਡੇ ਲੋਕਾਂ ਨਾਲ ਹੈਗੀ ਆ, ਤੇ ਜਿਨ੍ਹਾਂ ਨੂੰ ਦੇਖ ਕੇ ਜਾਂ ਸੁਣ ਕੇ ਜਾਂ ਆਪਾਂ ਉਹਨਾਂ ਦੀ ਸੰਗਤ ਦੇ ਨਾਲ ਆਪਣੇ ਬੱਚਿਆਂ ਨੂੰ ਵੀ ਇਸ ਤਰ੍ਹਾਂ ਸੈਟਲ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਹਾਂਜੀ।
ਮੇਰੇ ਖਿਆਲ 'ਚ ਤਾਂ ਸ਼ਹਿਰਾਂ ਦੇ ਵਿੱਚ ਹਜੇ ਵੀ ਪਿੰਡਾਂ ਨਾਲੋਂ ਵਧੀਆ ਹੈਗਾ ਸਾਰਾ ਮਾਹੌਲ।
ਹਾਂਜੀ, ਪਰ ਪਿੰਡਾਂ ਦੇ ਵਿੱਚ ਇਹ ਆ ਵੀ ਪਿੰਡਾਂ ਦੇ ਵਿੱਚ ਪਹਿਲਾਂ ਸਮਿਆਂ ਦੇ ਵਿੱਚ ਨਾ ਤਾਂ ਮੋਬਾਈਲ ਹੁੰਦੇ ਸੀ, ਨਾ ਕੋਈ ਟੀਵੀ ਹੁੰਦਾ ਸੀਗਾ।
ਹਮ। ਹਮ।
ਲੋਕੀ ਇਕੱਠੇ ਜੁੜ ਕੇ ਬਹਿੰਦੇ ਹੁੰਦੇ ਸੀਗੇ ਤੇ ਇਕੱਠਿਆਂ ਨੇ ਬਹਿਣਾ, ਆਪਣਾ ਦੁੱਖ ਸੁੱਖ ਕਰਨਾ, ਖਾਣਾ ਪੀਣਾ ਇਕੱਠਿਆਂ ਨੇ, ਹੱਸਣਾ ਖੇਡਣਾ ਇਕੱਠਿਆਂ ਨੇ, ਖੁੱਲ੍ਹਾ ਮਾਹੌਲ ਹੁੰਦਾ ਸੀ।
ਹਮ। ਹਾਂਜੀ। ਹਾਂਜੀ। ਬਿਲਕੁਲ। ਹਮ।
ਜੇ ਲਾਈਟ ਚੱਲ ਜਾਣੀ ਤਾਂ ਬਾਹਰ ਵਿਹੜੇ ਦੇ ਵਿੱਚ ਦਰਖਤ ਲੱਗੇ ਹੁੰਦੇ ਸੀ, ਦਰਖਤਾਂ ਦੇ ਥੱਲੇ ਬਹਿ ਜਾਂਦੇ ਸੀਗੇ।
ਹਮ। ਹਮ। ਹਮ।
ਬਹੁਤ ਵਧੀਆ ਟਾਈਮ ਸਪੈਂਡ ਕਰਦੇ ਸੀਗੇ ਉਹ ਜਿੱਦਾਂ। ਤੇ ਉਹ ਜਿਹੜਾ ਸਮਾਂ ਜਿਹੜਾ ਸੀਗਾ, ਉਹ ਸਮਾਂ ਹੁਣ ਦੁਬਾਰਾ ਮੁੜ ਕੇ ਨਹੀਂ ਆਉਣਾ ਹੈਗਾ ਹਜੇ, ਕਿਉਂਕਿ ਆਪਾਂ ਉਹ ਸਮੇਂ ਦੇਖੇ ਆ, ਆਪਾਂ ਨੂੰ ਉਹਨਾਂ ਸਮਿਆਂ ਦਾ ਪਤਾ ਆ।
ਹਮ। ਹਮ।
ਗਾਂਹ ਵਾਲੇ ਜਿਹੜੇ ਆਪਣੇ ਬੱਚੇ ਆ, ਜਨਰੇਸ਼ਨ ਆ, ਉਹਨਾਂ ਨੇ ਉਹ ਸਮੇਂ ਦੇਖੇ ਨਹੀਂ। ਉਹ ਲਾ ਲਓ ਤੁਸੀਂ ਰੋਜੀ ਰੋਟੀ ਦੀ ਖਾਤਰ ਬਾਹਰ ਜਾ ਗਏ, ਵਿਦੇਸ਼ਾਂ 'ਚ ਆ ਗਏ ਜਾਂ ਕਿੱਦਾਂ ਵੀ ਆ।
ਹਮ।
ਉਹਨਾਂ ਨੇ ਉਹ ਜਿਨ੍ਹਾਂ ਜਿਨ੍ਹਾਂ ਤਾਂ ਬੱਚਿਆਂ ਨੇ ਦੇਖਿਆ, ਉਹ ਉਸ ਚੀਜ਼ ਨੂੰ ਬਹੁਤ ਮਿਸ ਕਰਦੇ ਆ।
ਮਿਸ ਕਰਦੇ, ਹਾਂਜੀ।
ਤੇ ਜਿਨ੍ਹਾਂ ਨੇ ਨਹੀਂ ਦੇਖਿਆ, ਉਹਨਾਂ ਨੂੰ ਤਾਂ ਪਤਾ ਹੀ ਕੁਛ ਨੀਗਾ ਵੀ ਪੰਜਾਬ ਦੀ ਮਿੱਟੀ ਦੀ ਖੁਸ਼ਬੂ ਕੀ ਆ।
ਹਮ। ਹਾਂਜੀ। ਤੇ ਉਹ ਇੱਕ ਹੋਰ ਗੱਲ ਮੈਂ ਦੱਸਦੀ ਹਾਂ ਵੀ ਸ਼ਹਿਰਾਂ ਦੇ ਵਿੱਚ ਜਿਸ ਤਰ੍ਹਾਂ ਵੀ ਹੈ, ਉੱਥੇ ਕੋਈ ਇੱਕ ਦੂਜੇ ਦੀ ਸੂਹ ਨਹੀਂ ਰੱਖਦਾ।
ਹਾਂਜੀ। ਹਾਂਜੀ।
ਇੱਕ ਘਰ ਦਾ ਦੂਜੇ ਘਰ ਨੂੰ ਪਤਾ ਨਹੀਂ ਹੁੰਦਾ।
ਹਾਂ, ਇਹ ਗੱਲ ਤਾਂ ਹੈ, ਇਹ ਗੱਲ ਸਹੀ ਆ।
ਪਿੰਡਾਂ ਦੇ ਵਿੱਚ ਜਦੋਂ ਕਿਸੇ ਦੇ ਕੋਈ ਵੀ ਕੰਮ ਹੁੰਦਾ, ਆਪਣੇ ਨਾਲੋਂ ਗੁਆਂਢੀਆਂ ਨੂੰ ਵੱਧ ਫਿਕਰ ਹੁੰਦਾ।
ਹਾਂ। ਹਾਂਜੀ।
ਮੈਂ ਦੇਖਿਆ ਕਿਸੇ ਦੇ ਘਰ ਅਸੀਂ ਕੁੜੀ ਦੇਖਣ ਗਏ, ਸਿਖਰ ਦੁਪਹਿਰਾ, ਤਾਂ ਅਸੀਂ ਅੰਦਰ ਬੈਠੇ ਹਾਂ, ਉਹ ਵਿਚਾਰੇ ਜਿਹੜੇ ਘਰ ਦੇ ਨਾਲ ਦੇ ਘਰ ਵਾਲੇ ਸੀਗੇ, ਉਹ ਇੰਨੀ ਗਰਮੀ ਦੇ ਵਿੱਚ ਕੰਧ ਦੇ ਨਾਲ ਖੜੇ ਸੁੱਕ ਗਏ।
ਹਾਂਜੀ। ਹੂੰ ਹੂੰ। ਜੀ। ਅੱਛਾ।
ਸਿਰਫ ਕੀ ਵੀ ਅੰਦਰਲਾ ਕੀ ਹੁੰਦਾ ਇਹਨਾਂ ਦੇ, ਕੀ ਕਰਦੇ ਆ, ਕਿਵੇਂ ਕਰਦੇ, ਫਿਰ ਉਹ ਬਾਹਰ ਆ ਕੇ।
ਹਾਂ।
ਇਸ ਤਰ੍ਹਾਂ ਦੇ ਸ਼ਹਿਰਾਂ ਦੇ ਵਿੱਚ ਇਸ ਤਰ੍ਹਾਂ ਦੀ ਗੱਲਾਂ ਨਹੀਂ ਹੈਗੀਆਂ।
ਹੂੰ।
ਪਿੰਡਾਂ ਦੇ ਵਿੱਚ ਹਜੇ ਵੀ ਇਸੇ ਤਰ੍ਹਾਂ ਹੀ ਆ, ਕਿਉਂਕਿ ਲੋਕਾਂ ਨੂੰ ਇੱਕ ਦੂਜੇ ਦਾ ਨਾ ਵੱਧ ਫਿਕਰ ਰਹਿੰਦਾ ਵੀ ਇਹਨਾਂ ਦੇ ਘਰੇ ਚੰਗੇ ਨਾਲੋਂ ਮਾੜੇ ਦਾ ਵੱਧ ਫਿਕਰ ਰਹਿੰਦਾ।
ਹਾਂਜੀ।
ਵੀ ਉਸ ਤੋਂ ਬਾਅਦ ਉਹਦੀਆਂ ਗੱਲਾਂ ਕਰਨੀਆਂ ਦੂਜਿਆਂ ਕੋਲੇ ਵੀ ਇਸ ਤਰ੍ਹਾਂ ਹੋਇਆ, ਆਹ ਹੋਇਆ, ਜੇ ਹੋਇਆ, ਵੋ ਹੋਇਆ, ਇਸ ਤਰ੍ਹਾਂ ਕਰਕੇ।
ਹਾਂਜੀ।
ਮੇਰੇ ਖਿਆਲ 'ਚ ਸ਼ਹਿਰਾਂ ਦੇ ਵਿੱਚ ਤਾਂ ਇਹ ਗੱਲ ਹੈ ਨਹੀਂ ਗੀ।
ਹਾਂਜੀ ਹਾਂਜੀ, ਇਹ ਗੱਲ ਤੁਹਾਡੀ ਬਿਲਕੁਲ ਸਹੀ ਆ। ਪਿੰਡਾਂ ਦੇ ਵਿੱਚ ਮਤਲਬ ਹੁਣ ਇਹ ਚੀਜ਼ਾਂ ਆ ਗਈਆਂ।
ਹੂੰ।
ਪਹਿਲਾਂ ਦੇ ਸਮਿਆਂ ਦੀ ਗੱਲ ਕਰੀਏ, ਉਦੋਂ ਬਿਲਕੁਲ ਇੱਦਾਂ ਦਾ ਭੇਦਭਾਵ ਕੁਛ ਵੀ ਨਹੀਂ ਸੀਗਾ, ਨਾ ਕੋਈ ਇੱਦਾਂ ਕਿਸੇ ਦੇ ਨਾਲ ਕੋਈ ਕਰਦਾ ਹੀ ਸੀਗਾ, ਨਾ ਕੋਈ ਇਹੋ ਜਿਹੀ ਘੋਖ ਰੱਖਦਾ ਸੀ ਜਿੱਦਾਂ ਹੁਣ ਕੁਛ ਜ਼ਿਆਦਾ ਹੋ ਗਿਆ ਆ।
ਨਹੀਂ। ਹਾਂ ਹਾਂ। ਹੂੰ ਹੂੰ।
ਕਿਉਂਕਿ ਹੁਣ ਪਤਾ ਨਹੀਂ ਸਮੇਂ ਦੇ ਮੁਤਾਬਕ ਇੱਦਾਂ ਹੋ ਗਿਆ ਆ ਜਾਂ ਕੀ ਕਿੱਦਾਂ ਕਹਿ ਲਓ ਵੀ।
ਹਾਂਜੀ।
ਤੇ ਪਰ ਜਿਹੜੇ ਸਮੇਂ ਹੈ ਨਾ ਉਹ ਸੀਗੇ, ਉਹ ਸਮੇਂ ਬਾਹਲੇ ਵਧੀਆ ਸੀਗੇ, ਬਹੁਤ ਸੋਹਣੇ ਸੀਗੇ।
ਹੂੰ ਹੂੰ।
ਪਿੰਡਾਂ ਦੇ ਵਿੱਚ ਜਿਹੜਾ ਮਾਹੌਲ ਸੀਗਾ ਨਾ, ਉਹ ਬਾਹਲਾ ਸੋਹਣਾ ਲੱਗਦਾ ਹੁੰਦਾ। ਜਦੋਂ ਸਵੇਰ ਨੂੰ ਉੱਠਣਾ ਤੇ ਸਵੇਰ ਦਾ ਮਾਹੌਲ ਜਿਹੜਾ ਪਿੰਡਾਂ ਦਾ, ਉਹ ਬਹੁਤ ਸ਼ਾਂਤੀ ਵਾਲਾ ਹੁੰਦਾ ਸੀਗਾ।
ਹੂੰ।
ਅਸੀਂ ਖੁਦ ਆਪਣੇ ਦੇਖਦੇ ਰਹੇ ਹਾਂ ਸਾਡੇ ਘਰ ਦੇ ਵਿੱਚ ਦੋਸਤੋ, ਸ਼ਾਇਦ ਤੁਸੀਂ ਵੀ ਦੇਖਿਆ ਹੋਊਗਾ ਵੀ ਤੁਹਾਡੇ ਨਾਲ ਵੀ ਇਹ ਸਭ ਕੁਝ ਹੋਇਆ ਹੋਊਗਾ। ਸਾਡੇ ਖੁਦ ਪਸ਼ੂ ਰੱਖੇ ਹੁੰਦੇ ਸੀ ਘਰਾਂ ਦੇ ਵਿੱਚ। ਅਸੀਂ ਅੰਮ੍ਰਿਤ ਵੇਲੇ ਉੱਠਣਾ, ਆਪਣਾ ਇਸ਼ਨਾਨ ਪਾਣੀ ਕਰਕੇ, ਧਾਰ ਡੋਕਾ ਕੱਢ ਕੇ ਤੇ ਫਿਰ ਅਸੀਂ ਆਪਣੇ ਬੱਚਿਆਂ ਦਾ ਟਿਫਨ ਵਗੈਰਾ ਪੈਕ ਕਰਨੇ, ਬੱਚਿਆਂ ਨੂੰ ਸਕੂਲ ਭੇਜਣਾ ਤੇ ਸਾਰੇ ਜਿੱਦਾਂ ਬਹੁਤ ਵਧੀਆ, ਸਾਨੂੰ ਤਾਂ ਉਹ ਸਮਾਂ ਬਹੁਤ ਵਧੀਆ ਲੱਗਦਾ ਸੀਗਾ ਤੇ ਅਸੀਂ ਹੰਢਾਇਆ ਵੀ ਆ ਉਹ ਸਮਾਂ। ਤੇ ਸਾਡੇ ਬੱਚਿਆਂ ਨੂੰ ਪਤਾ ਵੀ ਆ ਵੀ ਜੁਆਇੰਟ ਫੈਮਿਲੀ ਦੇ ਵਿੱਚ ਕਿੱਦਾਂ ਰਹਿਣਾ ਆ, ਕਿੱਦਾਂ ਨਹੀਂ ਰਹਿਣਾ। ਤੇ ਪਰ ਜੇ ਆਪਾਂ ਹੁਣ ਦੇ ਅਕੋਰਡਿੰਗ ਪਿੰਡਾਂ ਦੀ ਗੱਲ ਕਰੀਏ, ਹੁਣ ਦੇ ਅਕੋਰਡਿੰਗ ਪੁਰਾਣੇ ਸਮਿਆਂ ਨਾਲੋਂ ਬਹੁਤ ਜ਼ਿਆਦਾ ਫਰਕ ਪੈ ਗਿਆ। ਹੁਣ ਪਿੰਡਾਂ ਦਾ ਤੇ ਸ਼ਹਿਰਾਂ ਦਾ ਕੋਈ ਖਾਸ ਫਰਕ ਨਹੀਂ ਰਹਿ ਗਿਆ, ਕੋਈ ਵੀ ਇਹਨਾਂ ਦੇ ਵਿੱਚ ਕੋਈ ਅੰਤਰ ਹੀ ਨਹੀਂ ਰਹਿ ਗਿਆ।
ਸਹੀ ਗੱਲ ਆ। ਹੂੰ ਹੂੰ
ਖੁਦ ਸਾਡੇ ਘਰ ਦਾ ਮਾਹੌਲ ਇੱਦਾਂ ਦਾ ਸੀਗਾ, ਸਹੁਰੇ ਪਰਿਵਾਰ ਦਾ ਵੀ ਉਹਨਾਂ ਨੂੰ ਇੱਦਾਂ ਨਹੀਂ ਸੀ ਹੁੰਦਾ ਵੀ ਇਹ ਸਾਡੀਆਂ ਨੂੰਹਾਂ ਆ, ਇਹ ਸਿਰ ਢੱਕ ਕੇ ਹੀ ਰੱਖਣ, ਇਹਨਾਂ ਨੇ ਕੱਪੜੇ ਇੱਦਾਂ ਦੇ ਨਹੀਂ ਪਾਉਣੇ, ਕੱਪੜੇ ਉੱਦਾਂ ਦੇ ਨਹੀਂ ਪਾਉਣੇ। ਕਈਆਂ ਦੇ ਸਹੁਰਿਆਂ ਦੇ ਵਿੱਚ ਬਹੁਤ ਹੁੰਦਾ ਆ, ਪਰ ਸਾਡੀ ਫੈਮਿਲੀ ਪੜ੍ਹੀ ਲਿਖੀ ਸੀਗੀ ਤੇ ਬਹੁਤ ਵਧੀਆ ਅਸੀਂ ਮਤਲਬ ਕੀਤਾ ਸਾਰਿਆਂ ਦੇ ਨਾਲ।
ਹੈਗਾ ਬਹੁਤ ਸੀ। ਹੂੰ
ਸਾਡੇ ਪਾਪਾ ਜੀ ਸੀਗੇ, ਉਹਨਾਂ ਨੇ ਸਾਨੂੰ ਕਦੀ ਇੱਦਾਂ ਨੂੰਹਾਂ ਵਾਂਗੂ ਨਹੀਂ ਸੀ ਕੀਤਾ।
ਹੂੰ ਹੂੰ
ਤੇ ਕਿਉਂਕਿ ਹੁਣ ਇਹ ਸਮੇਂ ਦੀ ਲੋੜ ਆ, ਹੁਣ ਪਿੰਡਾਂ ਸ਼ਹਿਰਾਂ ਦੇ ਵਿੱਚ ਕੋਈ ਖਾਸ ਫਰਕ ਰਹਿ ਨਹੀਂ ਗਿਆ ਹੈਗਾ।
ਹੂੰ। ਹਾਂਜੀ, ਵੈਸੇ ਤਾਂ ਆਪਾਂ ਜੇ ਦੇਖੀਏ ਤਾਂ ਪਿੰਡਾਂ ਦੇ ਵਿੱਚ ਜਿਵੇਂ ਖੁੱਲ੍ਹੀ ਡੁੱਲੀ ਖੁਰਾਕ, ਹਵਾ ਜਿਹੜੀ ਹੈ ਸਾਫ਼ ਸੁਥਰੀ ਹਵਾ ਵਾ, ਤੇ ਪਰ ਸ਼ਹਿਰਾਂ ਦੇ ਵਿੱਚ ਇੱਕ ਗੱਲ ਜ਼ਰੂਰ ਆ ਵੀ ਰਾਤ ਨੂੰ ਵੱਡੀ ਰਾਤ ਤੱਕ ਸੌਂਦੇ ਨੇ, ਸੌਂਦੇ ਨਹੀਂ, ਤੇ ਉਸ ਤੋਂ ਬਾਅਦ ਸਵੇਰ ਵੇਲੇ ਉੱਠਦੇ ਨੇ, ਜੰਕ ਫੂਡ ਖਾਂਦੇ ਨੇ ਤੇ ਕੋਈ ਇਸ ਤਰ੍ਹਾਂ ਨਰੋਈ ਨਿੱਗਰ ਖੁਰਾਕ ਨਹੀਂ ਖਾਂਦੇ ਹੈਗੇ।
ਹਾਂਜੀ। ਹਾਂ। ਹਾਂਜੀ। ਹਾਂਜੀ। ਹਾਂਜੀ।
ਸੋ ਇਹ ਖੇਤ ਆਪਣੀ ਸਿਹਤ ਨਾਲ ਖਿਲਵਾੜ ਵੀ ਹੁੰਦਾ।
ਹਾਂਜੀ ਹਾਂਜੀ, ਇਹ ਤਾਂ ਹੈ ਹੀ ਆ।
ਹੂੰ
ਤੇ ਹੁਣ ਦੇਖੋ ਆਪਣੇ ਆਪਣੇ ਬਜ਼ੁਰਗ ਹੁੰਦੇ ਸੀ, ਉਹਨਾਂ ਨੇ ਜਦੋਂ ਸਿਆਲ ਚੜ੍ਹਨਾ, ਕਦੀ ਪਿੰਨੀਆਂ ਬਣਾ ਲਾ, ਕਦੀ ਦਾਪੜਾ ਬਣਾ ਲਾ, ਕਦੀ ਕੋਈ ਚੀਜ਼ ਬਣਾ ਲਾ, ਮਤਲਬ ਉਹ ਖੁਰਾਕ ਵਧੀਆ ਸ਼ੁਰੂ ਤੋਂ ਖਾਂਦੇ ਰਹੇ ਸੀ ਤੇ ਕੰਮ ਵੀ ਉਹ ਡਟ ਕੇ ਕਰਦੇ ਸੀਗੇ।
ਹੂੰ ਹੂੰ ਹੂੰ
ਹੁਣ ਦੇ ਬੱਚੇ ਖੁਰਾਕ ਵੀ ਨਹੀਂ ਖਾਂਦੇ ਓਨੀ ਤੇ ਕੰਮ ਵੀ ਉਹਨਾਂ ਕੋਲੋਂ ਨਹੀਂ ਹੁੰਦਾ ਹੈਗਾ।
ਹੂੰ ਹੂੰ ਹੂੰ।
ਪਿੰਡਾਂ ਦੀ ਖੁਰਾਕ ਦਾ ਵੀ ਫਰਕ ਆ, ਸ਼ਹਿਰਾਂ ਦੀ ਖੁਰਾਕ ਦਾ ਵੀ ਫਰਕ ਆ।
ਹਾਂਜੀ।
ਹੁਣ ਪਿੰਡਾਂ ਦੇ ਵਿੱਚ ਬੱਚੇ ਜਿਹੜੇ ਖੁੱਲ੍ਹਾ ਖਾਣਾ ਦਾਣਾ ਖਾਂਦੇ ਆ, ਦਾਲ ਸਬਜ਼ੀ, ਆਪਾਂ ਰੋਟੀ ਪਾਣੀ ਭਾਵੇਂ ਆਪਾਂ ਸਿੰਪਲ ਖਾਂਦੇ ਹਾਂ, ਵੈਸ਼ਨੂੰ ਖਾਂਦੇ ਹਾਂ, ਪਰ ਖਾਂਦੇ ਆਪਾਂ ਵਧੀਆ ਆ ਆਪਣਾ।
ਹੂੰ ਵਧੀਆ।
ਔਰਗੈਨਿਕ ਚੀਜ਼ਾਂ ਆਪਾਂ ਆਪਣੀਆਂ ਘਰੇ ਉਗਾ ਕੇ ਵੀ ਖਾਂਦੇ ਹਾਂ, ਹੈ ਨਾ।
ਹੂੰ ਹੂੰ।
ਸ਼ਹਿਰਾਂ 'ਚ ਤਾਂ ਆਪਾਂ ਹਰ ਇੱਕ ਚੀਜ਼ ਮੁੱਲ ਦੀ ਲਿਆਉਂਦੇ ਹਾਂ, ਹਰ ਇੱਕ ਚੀਜ਼ ਆਪਾਂ ਮੁੱਲ ਦੀ ਲੈਂਦੇ ਹਾਂ।
ਹਾਂਜੀ। ਹੂੰ ਹੂੰ
ਬੱਚੇ ਜ਼ਿਆਦਾ ਜੰਕ ਫੂਡ ਨੂੰ ਤਰਜੀਹ ਦਿੰਦੇ ਆ ਵੀ ਅਸੀਂ ਜੰਕ ਫੂਡ ਜ਼ਿਆਦਾ ਖਾਣਾ ਆ, ਹੈ ਨਾ।
ਹੂੰ ਹੂੰ ਹੂੰ।
ਜੋ ਕਿ ਸਿਹਤ ਲਈ ਪਤਾ ਹੀ ਆ ਵੀ ਕਿੰਨਾ ਕੁ ਨਫਾ ਕਰਦਾ ਤੇ ਕਿੰਨਾ ਨੁਕਸਾਨ ਕਰਦਾ ਹੈ, ਨਾ।
ਹਾਂਜੀ, ਪਰ ਪਿੰਡਾਂ ਦੇ ਵਿੱਚ ਹਜੇ ਵੀ ਖੁਰਾਕਾਂ ਉਸੇ ਤਰ੍ਹਾਂ ਦੀਆਂ ਨੇ, ਤਕਰੀਬਨ ਥੋੜ੍ਹਾ ਬਹੁਤਾ ਫਰਕ ਹੋਊ, ਪਰ ਜਿਵੇਂ ਹੁਣ ਸਵੇਰ ਵੇਲੇ ਹਾਜ਼ਰੀ ਰੋਟੀ ਖਾਣੀ ਆ ਤਾਂ ਮਿੱਸੀਆਂ ਰੋਟੀਆਂ ਹੁੰਦੀਆਂ ਸੀ, ਨਾਲ ਲੱਸੀ, ਦਹੀਂ, ਅਚਾਰ ਨਾਲ ਖਾਣਾ, ਦੁਪਹਿਰਾ ਪਕਾਉਣਾ ਤੇ ਸ਼ਾਮ ਨੂੰ ਇਸ ਤਰ੍ਹਾਂ ਕਰਕੇ ਸੱਜਰੀ ਰੋਟੀ ਪਕਾਉਣੀ ਆ।
ਹਾਂਜੀ। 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 ਹਾਂਜੀ।
ਮੇਰੇ ਖਿਆਲ 'ਚ ਸ਼ਹਿਰਾਂ 'ਚ ਇਹ ਸਹੂਲਤ ਨਹੀਂ ਹੈਗੀ। ਸ਼ਹਿਰਾਂ ਦੇ ਵਿੱਚ ਤਾਂ ਜਿਹੜਾ ਆਇਆ ਜਿਵੇਂ ਆਇਆ ਬਸ ਰੋਟੀ ਰੋਟੀ ਦਾ ਤਾਂ ਮੇਰੇ ਖਿਆਲ 'ਚ ਘੱਟ ਖਾਂਦੇ ਨੇ ਅੱਜ ਕੱਲ੍ਹ ਦੇ ਬੱਚੇ, ਪਰ ਆਹ ਚੀਜ਼ਾਂ ਨੂੰ ਬਹੁਤ ਜ਼ਿਆਦਾ ਖਾਂਦੇ ਨੇ।
ਹਾਂਜੀ।
ਇਹ ਜਿਹੜੀਆਂ ਚੀਜ਼ਾਂ ਇਹ ਪਿੰਡਾਂ ਵਿੱਚ ਇਹ ਨਹੀਂ ਹੈਗਾ।
ਹਾਂਜੀ ਹਾਂਜੀ, ਇਹ ਤਾਂ ਹੈ ਹੀ ਆ।
ਹੂੰ
ਪਿੰਡਾਂ 'ਚ ਆਪਾਂ ਘਰ ਦਾ ਖਾਣਾ ਜ਼ਿਆਦਾ ਪਸੰਦ ਕਰਦੇ ਹਾਂ।
ਹਾਂਜੀ, ਹੁਣ ਵੀ।
ਵੀ ਹੁਣ ਤੱਕ ਵੀ ਆਪਾਂ ਭਾਵੇਂ ਹੁਣ ਕਿ ਜਾਣੀ ਕਿ ਹੁਣ ਜਿਹੜੇ ਬੱਚੇ ਆ ਉਹ ਕਹਿ ਦਿੰਦੇ ਆ ਸਾਨੂੰ ਮੰਮੀ ਮੈਗੀ ਬਣਾ ਦਿਓ, ਸਾਨੂੰ ਨੂਡਲ ਬਣਾ ਦਿਓ, ਸਾਨੂੰ ਟਿੱਕੀਆਂ ਬਣਾ ਦਿਓ।
ਹੂੰ। ਹੂੰ।
ਪਰ ਫਰਕ ਇਹ ਆ ਵੀ ਜਿਹੜਾ ਆਪਾਂ ਹੱਥੀਂ ਬਣਾ ਕੇ ਦਿੰਨੇ ਬੱਚੇ ਨੂੰ, ਆਪਾਂ ਘਰ ਬਣਾ ਕੇ ਦਿੰਨੇ, ਸਾਫ਼ ਸੁਥਰਾ ਬਣਾ ਕੇ ਦਿੰਨੇ ਆ ਨਾ।
ਹੂੰ। ਹਾਂਜੀ ਹਾਂਜੀ ਹਾਂਜੀ।
ਤੇ ਸ਼ਹਿਰਾਂ ਦੇ ਵਿੱਚ ਉਹ ਫਿਰ ਪਤਾ ਹੀ ਅੱਜ ਕੱਲ੍ਹ ਹਰ ਇੱਕ ਸਟੋਲ ਜਿਹੜੇ ਲਾਏ ਬਈਆਂ ਦੇ ਲਾਏ ਹੋਏ ਆ, ਬਈਆਂ ਦਾ ਕਿ ਜਿੱਦਾਂ ਦਾ ਕੰਮ ਹੈਗਾ ਉਹ ਤਾਂ ਆਪਾਂ ਨੂੰ ਪਤਾ ਹੀ ਆ, ਹਨਾ।
ਹੂੰ ਹੂੰ ਹੂੰ।
ਤੇ ਪਰ ਚਲੋ ਜੇ ਖਾਣਾ ਆ ਤਾਂ ਸਾਫ਼ ਸੁਥਰਾ ਖਾਓ। ਇਹ ਵਿੱਚ ਸਾਫ਼ ਸੁਥਰੀਆਂ ਦੁਕਾਨਾਂ ਵੀ ਹੈਗੀਆਂ ਆ, ਰੈਸਟੋਰੈਂਟ ਸਾਫ਼ ਸੁਥਰੇ ਵੀ ਹੈਗੇ ਆ, ਖਾਣਾ ਤਾਂ ਬੰਦਾ ਉੱਥੋਂ ਖਾ ਲਵੇ।
ਘਰੇ ਬਣਾ ਕੇ ਖਾਓ। ਹੂੰ ਹੂੰ। ਹੂੰ ਹੂੰ ਹੂੰ।
ਤੇ ਜਿਹੜਾ ਆਪਣਾ ਘਰਾਂ ਦੇ ਵਿੱਚ ਆਪਣੇ ਖਾਣਾ ਬਣਦਾ ਉਹਦੇ ਨਾਲ ਦੀ ਤਾਂ ਰੀਸ ਹੈ ਹੀ ਨਹੀਂ ਗੀ।
ਹਾਂਜੀ, ਉਹਦੇ
ਪਿੰਡਾਂ ਦਾ ਤਾਂ ਬਾਹਲਾ ਹੀ ਵਧੀਆ ਆ ਆਪਣਾ ਜਿੱਦਾਂ, ਕਿਉਂਕਿ ਆਪਾਂ ਪਿੰਡਾਂ 'ਚ ਰਹੇ ਹਾਂ, ਆਪਾਂ ਖੁੱਲ੍ਹੇ ਮਾਹੌਲ 'ਚ ਰਹੇ ਹੋਏ ਹਾਂ, ਆਪਾਂ ਨੂੰ ਉਹ ਵਧੀਆ ਲੱਗਦਾ ਆ, ਆਪਾਂ ਉਹਨੂੰ ਪਸੰਦ ਵੀ ਕਰਦੇ ਹਾਂ।
ਹੂੰ ਹੂੰ। ਹੂੰ ਹੂੰ ਹੂੰ। ਹੂੰ।
ਤੇ
ਹੁਣ ਗੱਲ ਇਹ ਆ ਬਈ ਜਿਹੜੇ ਲੋਕ ਸ਼ਹਿਰਾਂ ਦੇ ਵਿੱਚ ਰਹਿੰਦੇ ਨੇ ਉਹਨਾਂ ਨੂੰ ਸ਼ਹਿਰ ਬਹੁਤ ਵਧੀਆ ਲੱਗਦੇ ਆ, ਜਿਹੜੇ ਪਿੰਡਾਂ 'ਚ ਰਹਿੰਦੇ ਆ ਉਹਨਾਂ ਨੂੰ ਪਿੰਡ ਬਹੁਤ ਵਧੀਆ ਲੱਗਦੇ ਨੇ।
ਹਾਂਜੀ। ਹਾਂਜੀ ਹਾਂਜੀ।
ਪਰ ਕੁੱਲ ਮਿਲਾ ਕੇ ਹੁਣ ਸ਼ਹਿਰਾਂ ਤੇ ਪਿੰਡਾਂ ਦਾ ਬਹੁਤ ਜ਼ਿਆਦਾ ਫਰਕ ਵੀ ਨਹੀਂ ਰਹਿ ਗਿਆ।
ਹਾਂਜੀ, ਹੁਣ ਤਾਂ ਬਹੁਤ ਮਿਕਸ ਅਪ ਹੀ ਆ ਜਿੱਦਾਂ ਹੋ ਗਿਆ।
ਸਹੂਲਤਾਂ ਹੂੰ। ਹਾਂਜੀ, ਹੁਣ ਜਿਹੜੇ ਸ਼ਹਿਰ ਨੇ ਉਹ ਵੀ ਵੱਡੇ ਹੋ ਗਏ ਆ ਤੇ ਜਿਹੜੇ ਹੋਸਪਿਟਲ ਵਗੈਰਾ ਨੇ ਉਹ ਵੀ ਬਾਹਰ ਨਿਕਲ ਆਏ ਆ, ਸਕੂਲ ਵੀ ਪਿੰਡਾਂ ਦੇ ਤਕਰੀਬਨ ਬਾਹਰ ਖੇਤਾਂ ਦੇ ਵਿੱਚ ਆ ਗਏ ਆ।
ਹਾਂਜੀ। ਹਾਂਜੀ। ਉੱਦਾਂ ਵੀ ਸਹੂਲਤਾਂ ਵੀ ਬਹੁਤ ਹੋ ਗਈਆਂ।
ਤੇ ਬਾਕੀ ਸਹੂਲਤਾਂ ਵੀ ਹਾਂ ਹੁਣ।
ਅੱਗੇ ਸਰਕਾਰੀ ਸਕੂਲ ਹੁੰਦੇ ਸੀ, ਇੰਨੀਆਂ ਸਹੂਲਤਾਂ ਨਹੀਂ ਸੀ।
ਹੂੰ ਹੂੰ। ਹੁਣ ਤਾਂ ਸਰਕਾਰੀ ਸਕੂਲਾਂ ਦੇ ਵਿੱਚ ਵੀ, ਪਿੰਡਾਂ ਦੇ ਵਿੱਚ ਵੀ ਬਹੁਤ ਵਧੀਆ ਸਹੂਲਤਾਂ ਨੇ।
ਹਾਂਜੀ।
ਤੇ ਇਹਦੋਂ ਬਿਨਾਂ ਹੁਣ ਲੋਕਾਂ ਕੋਲੇ ਆਪਣੀਆਂ ਗੱਡੀਆਂ, ਮੋਟਰਸਾਈਕਲ, ਸਾਈਕਲ ਜਾਂ ਸਭ ਕੁਛ ਵੀ ਹੈਗਾ ਤੇ ਆਸਾਨੀ ਨਾਲ ਬੰਦਾ ਆਪਦੀ ਚੀਜ਼ ਵਸਤ ਦਾ ਪ੍ਰਬੰਧ ਕਰ ਸਕਦਾ।
ਹਾਂਜੀ। ਹਾਂਜੀ ਹਾਂਜੀ।
ਹੂੰ।
ਉਹੀ ਵੀ ਜੇ ਆਪਾਂ ਹੁਣ ਇਹੀ ਗੱਲ ਕਰਦੇ ਹਾਂ ਵੀ ਅੱਜ ਕੱਲ੍ਹ ਜਿਹੜਾ ਪਹਿਲਾ ਸਮਾਂ ਸੀਗਾ ਆਪਣੇ ਬਜ਼ੁਰਗਾਂ ਨੇ ਦੇਖਿਆ, ਉਸ ਸਮੇਂ ਨਾਲੋਂ ਤੇ ਜਿਹੜਾ ਆਪਾਂ ਦੇਖਿਆ ਤੇ ਜਿਹੜਾ ਅੱਜ ਸਮਾਂ ਚੱਲ ਰਿਹਾ ਆ, ਉਹਦੇ ਵਿੱਚ ਪਿੰਡਾਂ ਦਾ ਤੇ ਸ਼ਹਿਰਾਂ ਦਾ ਕੋਈ ਖਾਸ ਫਰਕ ਨਹੀਂ ਰਹਿ ਗਿਆ।
ਹੂੰ ਹੂੰ। ਹਾਂਜੀ ਹਾਂਜੀ। ਹੂੰ, ਉਹ ਤਾਂ ਹੈ।
ਪਿੰਡਾਂ ਦੀ ਜ਼ਿੰਦਗੀ ਵੀ ਹੁਣ ਸ਼ਹਿਰਾਂ ਦੀ ਜ਼ਿੰਦਗੀ ਵਰਗੀ ਹੋ ਗਈ ਆ, ਕਿਉਂਕਿ ਪਿੰਡਾਂ ਵਿੱਚ ਵੀ ਉਹੀ ਸਹੂਲਤਾਂ ਨੇ, ਹਰ ਸੁੱਖ ਸਹੂਲਤ ਹਰ ਇੱਕ ਘਰ ਦੇ ਵਿੱਚ ਆ।
ਹਾਂ। ਹਾਂਜੀ। ਹਾਂਜੀ।
ਤੇ ਬੱਚੇ ਪਹਿਲਾਂ ਕਿਸੇ ਕੋਲ ਨਾ ਮੋਬਾਈਲ ਹੁੰਦਾ ਸੀ, ਨਾ ਆਪਣੇ ਟੈਲੀਵਿਜ਼ਨ ਹੁੰਦੇ ਸੀਗੇ।
ਹੂੰ ਹੂੰ।
ਜੇ ਜਦੋਂ ਅਸੀਂ ਆਪਣੇ ਬਚਪਨ ਦੀ ਗੱਲ ਤੁਹਾਨੂੰ ਦੱਸਦੇ ਹਾਂ ਦੋਸਤੋ, ਜਦੋਂ ਅਸੀਂ ਛੋਟੇ ਛੋਟੇ ਹੁੰਦੇ ਸੀ ਉਦੋਂ ਬਹੁਤ ਘੱਟ TV ਹੁੰਦੇ ਸੀ। ਤੇ ਸਾਡੇ ਗੁਆਂਢ ਕਿਸੇ ਨੇ TV ਲੈ ਕੇ ਆਂਦਾ, ਸਾਨੂੰ ਬੜਾ ਚਾਅ, ਲੈ ਕੇ ਗੁਆਂਢੀ ਆਏ ਸਾਡੇ, ਤੇ ਚਾਅ ਸਾਨੂੰ ਇੰਨਾ ਵੀ ਇਹ TV ਲੈ ਕੇ ਆਏ ਆ, ਹਨਾ।
ਹੂੰ
ਤੇ ਸਾਡੇ ਪੁਰਾਣੇ ਸਮਿਆਂ ਦੇ ਵਿੱਚ ਡੇਹੜੀ ਹੁੰਦੀ ਸੀਗੀ, ਸਾਂਝੀ ਡੇਹੜੀ ਹੁੰਦੀ ਸੀ ਸਾਡੀ, ਉਹਦੇ ਵਿੱਚ ਸਾਡਾ ਨਲਕਾ ਲੱਗਾ ਹੁੰਦਾ ਸੀ।
ਹੂੰ।
ਮੇਰੀ ਮੰਮੀ ਨੇ ਮੈਨੂੰ ਪਾਣੀ ਲੈਣ ਭੇਜਿਆ, ਕਹਿੰਦੀ ਜਾ ਪਾਣੀ ਲੈ ਕੇ ਆ, ਮੈਂ ਸਬਜ਼ੀ ਬਣਾਉਣੀ ਆ। ਮੈਂ ਪਾਣੀ ਲੈਣ ਆਈ, ਬਾਲਟੀ ਨਲਕੇ ਦੇ ਮੂੰਹ ਦੇ ਨਾਲ ਟੰਗ ਕੇ ਮੈਂ ਪਹਿਲਾਂ ਦੇਖਣ ਗਈ ਵੀ ਉਹਨਾਂ ਦੇ TV ਤੇ ਕੀ ਚੱਲਦਾ ਆ। ਹੈਂ, ਇੰਨਾ ਜਾਣੀ ਕਿ ਚਾਅ ਹੁੰਦਾ ਸੀ। ਇਹ ਚੀਜ਼ਾਂ ਉਦੋਂ ਹੁੰਦੀਆਂ ਨਹੀਂ ਸੀਗੀਆਂ, ਤੇ ਉਹਨਾਂ ਚੀਜ਼ਾਂ ਦਾ ਚਾਅ ਵੀ ਬੜਾ ਹੁੰਦਾ ਸੀ।
ਹੂੰ।
ਤੇ ਫਿਰ ਟਾਈਮ ਦੇ ਨਾਲ ਹੀ ਹਨਾ ਦੇਖਣਾ ਵੀ ਹੁਣ ਇੰਨਾ ਟਾਈਮ ਹੋ ਗਿਆ ਆ ਤੇ ਹੁਣ ਆਹ ਸੀਰੀਅਲ ਆਉਣ ਵਾਲਾ ਆ, ਹੁਣ ਆਹ ਸੀਰੀਅਲ ਆਉਣ ਵਾਲਾ ਆ, ਭੱਜ ਕੇ ਨਾ ਘਰ ਦੇ ਕੰਮ ਨਿਬੇੜ ਕੇ ਉਹਨਾਂ ਦੇ ਦੇਖਣ ਜਾਣਾ।
ਹੂੰ ਹੂੰ।
ਪਰ ਜੇ ਹੁਣ ਅੱਜ ਦੇ ਆਪਾਂ ਸਮੇਂ ਦੀ ਗੱਲ ਕਰਦੇ ਹਾਂ, ਅੱਜ ਆਪਣੇ ਘਰਾਂ ਦੇ ਵਿੱਚ ਵਾਹਿਗੁਰੂ ਦਾ ਦਿੱਤਾ ਬਹੁਤ ਕੁਛ ਆ, ਹਰ ਇੱਕ ਸੁੱਖ ਸਹੂਲਤ ਆ, ਵੀ ਕਿਸੇ ਵੀ ਚੀਜ਼ ਦੀ ਕਮੀ ਨਹੀਂ ਹੈਗੀ, ਹਰ ਇੱਕ ਦੀ ਜ਼ਿੰਦਗੀ ਚਲੋ ਇੱਦਾਂ ਦੀ ਹੋਵੇ।
ਹੂੰ ਹੂੰ। ਹੂੰ ਹੂੰ। ਹੂੰ ਹੂੰ।
ਤੇ ਜੇ ਕਹੀਏ ਵੀ ਸ਼ਹਿਰਾਂ ਵਿੱਚ ਤੇ ਪਿੰਡਾਂ 'ਚ ਕੋਈ ਵੀ ਫਰਕ ਨਹੀਂ ਹੁਣ ਰਹਿ ਗਿਆ। ਮੇਨ ਗੱਲ ਇਹ ਮੈਂ ਕਰਨੀ ਚਾਹੁੰਦੀ ਸੀਗੀ ਵੀ ਮੈਂ ਉਹ ਤੁਹਾਡੇ ਨਾਲ ਬਚਪਨ ਦੀ ਗੱਲ ਸਾਂਝੀ ਕੀਤੀ ਵੀ ਮੈਨੂੰ ਉਹ ਯਾਦ ਆ ਗਈ ਵੀ ਉਦੋਂ ਇੱਦਾਂ ਹੁੰਦਾ ਸੀ, ਟੀਵੀ ਨਹੀਂ ਸੀ ਹੁੰਦੇ, ਹੁਣ ਹਰ ਇੱਕ ਚੀਜ਼ ਘਰ ਆ ਤੇ ਆਪਾਂ ਦੇਖਣ ਨੂੰ ਹੀ ਮਨ ਨਹੀਂ ਕਰਦਾ।
ਹੂੰ ਹੂੰ। ਹਾਂਜੀ, ਮੁੱਕਦੀ ਗੱਲ ਤਾਂ ਇਹ ਆ ਬਈ ਸ਼ਹਿਰਾਂ ਤੇ ਪਿੰਡਾਂ ਦੀ ਜ਼ਿੰਦਗੀ ਦੇ ਵਿੱਚ ਫਰਕ ਹੋਵੇ ਨਾ ਹੋਵੇ, ਪਰ ਰਿਸ਼ਤਿਆਂ ਵਿੱਚ ਗਰਮਾਹਟ ਜ਼ਰੂਰ ਹੋਣੀ ਚਾਹੀਦੀ ਹੈ।
ਹਾਂਜੀ। ਹਾਂਜੀ ਹਾਂਜੀ।
ਜਿਹੜੀ ਪਰਿਵਾਰਾਂ ਦੇ ਰਿਸ਼ਤਿਆਂ 'ਚ ਗਰਮਾਹਟ ਹੈ, ਚਾਹੇ ਪਿੰਡ ਹੋਵੇ ਚਾਹੇ ਸ਼ਹਿਰ ਹੋਵੇ, ਉਹੀ ਵਧੀਆ।
ਸ਼ਹਿਰ ਹੋਵੇ, ਹਾਂਜੀ, ਉਹੀ ਵਧੀਆ ਥਾਂ, ਉਹੀ ਵਧੀਆ ਲੱਗਦੀ ਆ ਜਿੱਥੇ ਪਿਆਰ ਆ, ਜਿੱਥੇ ਨਾ ਚਾਹੇ ਪਿੰਡ 'ਚ ਰਹਿੰਦੇ ਆ ਚਾਹੇ ਆਪਾਂ ਸ਼ਹਿਰ 'ਚ ਰਹਿੰਦੇ ਆ, ਪਿਆਰ ਹੋਣਾ ਚਾਹੀਦਾ, ਮੇਨ ਗੱਲ ਇਹ ਆ।
ਹਾਂਜੀ। ਹਾਂਜੀ। ਸ਼ਹਿਰ 'ਚ ਰਹਿੰਦੇ ਹਾਂ, ਪਰਿਵਾਰ ਮਿਲ ਜੁਲ ਕੇ ਇਕੱਠਾ ਇਸ ਤਰ੍ਹਾਂ ਖੁਸ਼ ਰਹੇ।
ਰਵੇ, ਹਾਂ, ਖੁਸ਼ ਰਹੇ ਬਸ, ਜਿੱਥੇ ਪਿਆਰ ਆ ਉੱਥੇ ਸਾਰਾ ਕੁਛ ਹੀ ਆ, ਦਿਲ ਤਾਂ ਲੱਗ ਹੀ ਜਾਂਦਾ ਬੰਦੇ ਦਾ।
ਹਾਂਜੀ ਹਾਂਜੀ।
ਪਰ ਫਿਰ ਵੀ ਆਪਾਂ ਪਿੰਡਾਂ ਦੇ ਮਾਹੌਲ ਨੂੰ ਹੰਢਾਇਆ ਆ, ਆਪਾਂ ਨੂੰ ਪਤਾ ਆ।
ਹੂੰ ਹੂੰ ਹੂੰ।
ਗਾਂਹ ਵਾਲੀ ਜਨਰੇਸ਼ਨ ਨੇ ਇਹ ਸਮੇਂ ਨਹੀਂ ਦੇਖੇ, ਉਹਨਾਂ ਨੂੰ ਇਹਦੇ ਬਾਰੇ ਕੋਈ ਵੀ ਪਤਾ ਨਹੀਂ ਹੈਗਾ।
ਹੂੰ ਹੂੰ।
ਤੇ ਉਮੀਦ ਕਰਦੇ ਹਾਂ ਵੀ ਸਾਡੇ ਦੇਖਣ ਵਾਲਿਆਂ ਨੂੰ ਇਹ ਸਾਡਾ ਜਿਹੜਾ podcast ਆ ਵਧੀਆ ਲੱਗਿਆ ਹੋਊਗਾ। ਅਸੀਂ ਜੋ ਜੋ ਅਸੀਂ ਦੇਖਿਆ, ਜੋ ਹੰਢਾਇਆ ਅਸੀਂ, ਉਹ ਅਸੀਂ ਤੁਹਾਡੇ ਨਾਲ ਸਾਂਝਾ ਕੀਤਾ ਹੈ। ਤੇ ਜੇ ਤੁਹਾਨੂੰ ਇਹ ਸਾਡਾ podcast ਵਧੀਆ ਲੱਗਦਾ ਨਾ, ਤੇ ਸਾਡੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰਨਾ, ਸਬਸਕ੍ਰਾਈਬ ਕਰਕੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨੇ, ਤੇ ਅੱਗੇ ਤੋਂ ਆਪਣੇ ਯਾਰਾਂ ਦੋਸਤਾਂ ਦੇ ਨਾਲ ਸਾਰਿਆਂ ਨੂੰ ਇਹ podcast ਸ਼ੇਅਰ ਕਰਨੇ ਤਾਂ ਕਿ ਉਹਨਾਂ ਨੂੰ ਵੀ ਪਤਾ ਲੱਗ ਸਕੇ ਵੀ ਪਹਿਲੇ ਪਿੰਡਾਂ ਦੀ ਜ਼ਿੰਦਗੀ ਕੀ ਸੀ ਤੇ ਹੁਣ ਵਾਲਿਆਂ ਦੀ ਕੀ ਆ ਤੇ ਸ਼ਹਿਰਾਂ ਵਾਲਿਆਂ ਦੀ ਕੀ ਆ।
ਲਾਈਕ ਤੇ ਕਮੈਂਟ ਸ਼ੇਅਰ ਜ਼ਰੂਰ ਕਰਨਾ। ਹੂੰ। ਇਸ ਤਰ੍ਹਾਂ ਸਾਡੀ ਹੌਸਲਾ ਅਫਜ਼ਾਈ ਹੋਊਗੀ ਤੇ ਤੁਹਾਡੇ ਧੰਨਵਾਦੀ ਹੋਵਾਂਗੇ।
ਹਾਂਜੀ। ਤੇ ਤੁਹਾਡਾ ਪਿਆਰ ਸਾਨੂੰ ਬਹੁਤ ਜ਼ਰੂਰੀ ਆ, ਤੁਹਾਡੇ ਸੁਝਾਅ ਵੀ ਸਾਨੂੰ ਬਹੁਤ ਜ਼ਰੂਰੀ ਆ, ਤੇ ਤੁਸੀਂ ਸਾਨੂੰ ਆਪਣੀ ਰਾਏ ਜ਼ਰੂਰ ਦੇਣੀ, ਕਮੈਂਟ ਜ਼ਰੂਰ ਕਰਕੇ ਦੱਸਣਾ ਕਿ ਤੁਹਾਨੂੰ podcast ਕਿੱਦਾਂ ਦੇ ਲੱਗਦੇ ਆ। ਤੇ ਇਸੇ ਤਰ੍ਹਾਂ ਅਸੀਂ ਤੁਹਾਡੇ ਲਈ ਅੱਗੇ ਤੋਂ ਹੋਰ ਵੀ ਵਧੀਆ ਵਧੀਆ ਟੌਪਿਕ ਤੇ ਗੱਲਬਾਤ ਜਾਰੀ ਰੱਖਾਂਗੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਮਿਲਦੇ ਹਾਂ ਆਪਾਂ ਅਗਲੇ podcast ਵਿੱਚ।
ਅਕਾਲ ਜੀ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।